ਸ਼੍ਰੀ ਅਕਾਲ ਤਖਤ ਸਾਹਿਬ ਦੇ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਵਿੱਚ ਪਹੁੰਚੇ ਨੇ। ਜਿਹੜੀ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ ਸੀ, ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਤਾਂ ਜਿਹੜੀਆਂ ਉਹਨਾਂ ਦੀਆਂ ਸੇਵਾਵਾਂ ਨੇ ਉਹ ਤੱਕ ਲਗਾਤਾਰ ਜਾਰੀ ਨੇ। ਤਾਂ ਲੋਕਾਂ ਨਾਲ ਜਿਹੜੇ ਉਹਨਾਂ ਦੇ ਨਾਲ ਕੁਝ ਸਮਰਥਕ ਵੀ ਨੇ, ਉਹ ਲਗਾਤਾਰ ਜਿਹੜੇ ਸੇਵਾ, ਜਿਨ੍ਹਾਂ ਨੂੰ ਤਨਖਾਹੀਆ ਕਰਾਰ ਵੀ ਮਿਲਿਆ ਹੋਇਆ, ਤਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਅਕਸਰ ਕੀ ਕਹਿਣਾ ਚਾਹੁੰਦੇ ਨੇ, ਕਿਸ ਤਰ੍ਹਾਂ ਦੀ ਜਿਹੜੀ ਰੂਪਰੇਖਾ ਹੈ ਅਗਲੇ ਪਾਸੋਂ ਤਿਆਰ ਕੀਤੀ ਹੋਈ ਹੈ। ਕਿਵੇਂ ਦੇਖਦੇ ਹੋ, ਸੁਖਬੀਰ ਬਾਦਲ ਤਨਖਾਹੀਆ ਕਰਾਰ ਤੋਂ ਬਾਅਦ ਲਗਾਤਾਰ ਆਪਣੀ ਸੇਵਾਵਾਂ ਦੇਣ ਤਲਵੰਡੀ ਸਾਬੋ ਸ਼੍ਰੀ ਦਮਦਮਾ ਸਾਹਿਬ?
ਬਿਲਕੁਲ ਜੀ, ਤਨਖਾਹ ਲੱਗਣ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪਹਿਲਾਂ ਵੀ ਦੋ ਤਖਤਾਂ ਤੇ ਸੇਵਾ ਜਿਹੜੀ ਉਹ ਕਰਕੇ ਆਏ ਹੈ। ਅੱਜ ਇੱਥੇ ਤਲਵੰਡੀ ਸਾਬੋ ਪਹੁੰਚੇ ਹੈ, ਇੱਥੇ ਸੇਵਾ ਕਰ ਰਹੇ ਹੈ, ਕਿਉਂਕਿ ਅਕਾਲ ਤਖਤ ਦਾ ਹੁਕਮ ਹੈ ਤੇ ਸਿੱਖਾਂ ਵਾਸਤੇ ਅਕਾਲ ਤਖਤ ਮਾਣ ਹੈ, ਅਕਾਲ ਤਖਤ ਮਾਣ ਹੈ, ਸਿੱਖ ਪੰਥ ਦੀ ਸ਼ਾਨ ਹੈ। ਇਸੇ ਕਰਕੇ ਇਹ ਕਿਹਾ ਜਾਂਦਾ ਹੈ। ਅੱਜ ਗੁਰੂ ਦੇ ਦਰ ਤੇ ਪਹੁੰਚੇ ਹਾਂ। ਪਿਛਲੀਆਂ ਜਿਹੜੀਆਂ ਭੁੱਲਾਂ ਗਲਤੀਆਂ ਹੋਈਆਂ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਭਲਾ ਨਹੀਂ ਵੀ ਕੀਤੀਆਂ, ਉਹ ਵੀ ਉਹਨਾਂ ਨੇ ਹਾਂ ਦੇ ਵਿੱਚ ਜਥੇਦਾਰ ਸਾਹਿਬ ਤੋਂ ਜਿਹੜਾ ਹੈਗਾ ਉਹ ਕਿਹਾ ਵੀ ਹਾਂ ਵੀ ਸਾਡੇ ਤੋਂ ਜਿਹੜੀਆਂ ਅਕਾਲੀ ਦਲ ਤੋਂ ਭੁੱਲਾਂ ਹੋਈਆਂ, ਉਹਨਾਂ ਦੀ ਅਸੀਂ ਖਿਮਾ ਮੰਗਦੇ ਹਾਂ। ਤੇ ਉਸੇ ਦੇ ਅਧੀਨ ਹੀ ਅੱਜ ਇੱਥੇ ਤਖਤ ਦਮਦਮਾ ਸਾਹਿਬ ਤਲਵੰਡੀ ਸਾਬੋ ਪਹੁੰਚੇ ਹੈ ਤੇ ਖਿਮਾ ਜਾਚਨਾ ਕਰ ਰਹੇ ਹੈ, ਕੀਰਤਨ ਸੁਣ ਰਹੇ ਹੈ। ਇਸ ਤੋਂ ਬਾਅਦ ਲੰਗਰ ਦੀ ਸੇਵਾ ਹੋਊਗੀ, ਉਸ ਤੋਂ ਬਾਅਦ ਹੋਰ ਜਿਹੜੀ ਮੁਕਤਸਰ ਦੇ ਸਾਹਿਬ ਦੇ ਵਿੱਚ ਸੇਵਾ ਹੋਣੀ ਹੈ, ਇਸ ਤੋਂ ਬਾਅਦ ਉੱਥੇ ਵੀ ਸੇਵਾ ਲੱਗੀ।
ਕਿਵੇਂ ਦੇਖਦੇ ਹੋ, ਸੁਖਬੀਰ ਬਾਦਲ ਤੇ ਹਮਲਾ ਹੋਇਆ ਸੀ, ਹਮਲੇ ਤੋਂ ਬਾਅਦ ਸਿਕਿਉਰਿਟੀ ਪਰਪਸ ਜਿਹੜੇ ਵਧਾ ਦਿੱਤੇ ਗਏ ਸੀ ਸੁਖਬੀਰ ਬਾਦਲ ਦੇ?
ਦੇਖੋ ਜੀ, ਹਮਲਾ ਇੱਕ ਜਥੇਦਾਰ ਨੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੇ ਵੀ ਕਿਹਾ ਸੀ ਇਹ ਗੱਲ ਤਾਂ ਵੀ ਇਹ ਜਿਹੜਾ ਹਮਲਾ ਹੈ, ਇਹ ਇੱਕ ਅਕਾਲ ਤਖਤ ਦੇ ਤਨਖਾਹੀਆ ਸੇਵਾਦਾਰ ਲੱਗਿਆ ਜਿਹੜਾ, ਅਕਾਲ ਤਖਤ ਦੇ ਸੇਵਾਦਾਰ ਤੇ ਹਮਲਾ ਹੈ ਇਹ। ਇਹ ਹਮਲਾ ਸੀ ਜਿਹੜਾ, ਇਹ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਨਹੀਂ ਸੀ, ਕਿਉਂਕਿ ਇਹੋ ਜਿਹੇ ਜਿਹੜੇ ਵੱਖਵਾਦੀ ਬੰਦੇ ਆ, ਪਿਛਲੇ ਸਮੇਂ ਦੇ ਵਿੱਚ ਵੀ ਕਿਤੇ ਨਾ ਕਿਤੇ ਸਿਰ ਉਠਾਉਂਦੇ ਰਹੇ ਆ। ਜਿਵੇਂ ਮਜੀਠੀਆ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਉੱਥੇ ਵੀ ਕਿਹਾ ਸੀ ਵੀ ਇਹ ਜਿਹੜਾ ਪੰਜਾਬ ਪੁਲਿਸ ਹੈ ਤੇ ਪੰਜਾਬ ਸਰਕਾਰ ਹੈ, ਇਹ ਕਿਤੇ ਨਾ ਕਿਤੇ ਸਾਨੂੰ ਲੱਗਦਾ ਹੈ ਇਹ ਨਾਲ ਜਿਹੜੀ ਰਲੀ ਹੋਈ ਹੈ। ਇਸ ਕਰਕੇ ਇਹ ਹਮਲਾ ਹੈ ਜਿਹੜਾ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ। 175 ਪੁਲਿਸ ਮੁਲਾਜ਼ਮ ਜਿਹੜੇ ਕਹਿੰਦੇ ਸੀ, ਉਹ 175 ਪੁਲਿਸ ਮੁਲਾਜ਼ਮ ਸਾਨੂੰ ਤਾਂ 175 ਚੋਂ ਇੱਕ ਨਹੀਂ ਦਿਸਿਆ ਉੱਥੇ। ਜਿਹੜੇ ਸਾਹਿਬ ਦੇ ਨਾਲ ਸੀ ਸਿਕਿਉਰਿਟੀ ਵਾਲੇ ਸੁਖਬੀਰ ਜੀ ਦੇ, ਉਹਨਾਂ ਨੇ ਹੀ ਉਹਨਾਂ ਨੂੰ ਬਚਾਇਆ। ਜਿਹੜੇ ਦੂਜੇ 175 ਸੀ, ਉਹ ਤਾਂ ਉਹਦੇ ਸਾਨੂੰ ਉੱਥੇ ਕਿਤੇ ਨਹੀਂ ਦਿਖਾਈ ਦਿੱਤੇ। ਹਾਂ, ਜਦੋਂ ਹਮਲਾ ਹੋ ਗਿਆ, ਅੱਜ ਪੁਲਿਸ ਇੱਥੇ ਮੈਂ ਵੇਖੀ ਜਾਂਦਾ, ਪੰਜਾਬ ਭਰ ਦੀ ਇੰਟੈਲੀਜੈਂਸ ਇੱਥੇ ਫਿਰਦੀ ਹੈ ਤੁਰੀ ਤਲਵੰਡੀ ਸਾਬੋ ਦੇ ਵਿੱਚ, ਚਾਰ ਚੁਫੇਰੇ ਸਾਰੇ। ਮੈਂ ਕਿਹਾ ਕੀ ਹੁਣ ਕਹੀਏ, ਬਸ ਇਹ ਤੋਂ ਬਾਅਦ ਹੁਣ ਕੁਝ।
84 ਦੇ ਜਿਹੜੇ ਹਮਲੇ ਦਰਬਾਰ ਸਾਹਿਬ ਤੇ ਹੋਏ ਸੀ, ਕਿਤੇ ਨਾ ਕਿਤੇ ਉਹ ਵੀ ਕਹੇ ਜਾਂਦੇ ਦੁਬਾਰਾ ਉਸ ਤੋਂ ਬਾਅਦ ਗੋਲੀ ਦਰਬਾਰ ਸਾਹਿਬ ਚੱਲੀ ਸੀ।
ਬਿਲਕੁਲ ਜੀ, ਬਿਲਕੁਲ।
ਦਰਬਾਰ ਸਾਹਿਬ ਇੱਕ ਬਹੁਤ ਵੱਡਾ ਰੂਹਾਨੀਅਤ ਦਾ ਕੇਂਦਰ ਹੈ। ਰੂਹਾਨੀਅਤ ਦੇ ਕੇਂਦਰ ਦੇ ਵਿੱਚ ਗੋਲੀ ਚੱਲਣੀ ਅਤੀ ਮੰਦਭਾਗੀ ਘਟਨਾ ਹੈ। ਜਾਂ ਫਰਜ਼ ਕਰ ਲਓ ਹੁਣ ਉੱਥੇ ਕਦੇ 84 ਤੋਂ ਬਾਅਦ ਕਦੇ ਵੀ ਇਹੋ ਜਿਹਾ ਇਨਸੀਡੈਂਟ ਨਹੀਂ ਹੋਇਆ ਸੀਗਾ। 84 ਦੇ ਵਿੱਚ ਜਿਨ੍ਹਾਂ ਨੇ ਗੁਨਾਹ ਕੀਤਾ ਸੀ ਤੇ ਸੰਗਤਾਂ ਨੇ ਫਿਰ ਸੋਧਾ ਵੀ ਲਾਇਆ ਸੀ ਉਹਨਾਂ ਨੂੰ। ਤਾਂ ਇਸ ਕਰਕੇ ਇਹ ਹੈ ਵੀ ਦਰਬਾਰ ਸਾਹਿਬ ਦੇ ਵਿੱਚ ਗੋਲੀ ਹੈ ਜਿਹੜੀ, ਮੈਂ ਸਮਝਦਾ ਚੱਲਣੀ ਅਤੀ ਮੰਦਭਾਗੀ ਹੈ, ਇਹ ਨਹੀਂ ਚੱਲਣੀ ਚਾਹੀਦੀ ਸੀਗੀ। ਇਹ ਪੰਜਾਬ ਸਰਕਾਰ ਦਾ ਫੇਲਰ ਹੈ, ਇਹ ਪੰਜਾਬ ਪੁਲਿਸ ਦਾ ਫੇਲਰ ਹੈ, ਨਾਲ ਨਾਲ ਕੇਂਦਰ ਸਰਕਾਰ ਦੀਆਂ ਏਜੰਸੀਆਂ ਦਾ ਵੀ ਇਹਦੇ 'ਚ ਫੇਲਰ ਹੈ।
ਅਕਾਲੀ ਦਲ ਨੂੰ ਕਿੱਥੇ ਦੇਖਦੇ ਹੋ ਅੱਜ ਜਿਹੜੇ ਕਹਿੰਦੇ?
ਦੇਖੋ, ਅਕਾਲੀ ਦਲ ਦੇ ਵਿੱਚ ਅੱਜ ਸਾਰੇ ਲੀਡਰ ਹੈ ਜਿਹੜੇ ਉਹ ਵਾਪਸੀ ਕਰ ਰਹੇ ਹੈ। ਕੱਲ ਮਲੂਕਾ ਸਾਹਿਬ ਵੀ ਆ ਕੇ ਗਏ ਹੈ ਤੇ ਫੁਲਕਾ ਸਾਹਿਬ ਹੈ, ਬਹੁਤ ਵੱਡੇ ਵਿਦਵਾਨ ਹੈ, ਉਹ ਵੀ ਕਹਿ ਰਹੇ ਹੈ ਕਿਤੇ ਨਾ ਕਿਤੇ ਵੀ ਮੈਂ ਵੀ ਅਕਾਲੀ ਦਲ 'ਚ ਵਾਪਸ ਆਉਂਗਾ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਣਾ ਗੁਰੂ ਮਹਾਰਾਜ ਦੇ ਜਿਹੜੀ ਆ ਸੇਵਾ ਹੈ, ਇਹ ਸੇਵਾ ਤੋਂ ਬਾਅਦ ਅਕਾਲੀ ਦਲ ਹੋਰ ਤਕੜਾ ਹੋ ਕੇ ਕਿਤੇ ਨਾ ਕਿਤੇ ਨਿਕਲੂਗਾ ਬਾਹਰ।
ਕਿਵੇਂ ਦੇਖਦੇ ਹੋ, ਤਨਖਾਹ ਲੱਗਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਸੇਵਾ ਤੇ ਆਏ ਨੇ?
ਮੈਂ ਸਮਝਦਾ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਸਿੱਖ ਹੋਣ ਦੀ ਸਿੱਖੀ ਕਮਾ ਰਹੇ ਨੇ। ਤਖਤ ਸਾਹਿਬ ਪ੍ਰਤੀ, ਗੁਰੂ ਸਾਹਿਬ ਪ੍ਰਤੀ ਆਪਣੀ ਸਮਰਪਣ ਭਾਵਨਾ ਦਰਸਾ ਰਹੇ ਨੇ। ਜੋ ਬਚਨਬੱਧਤਾ ਗੁਰੂ ਨਾਲ ਜੋ ਸਿੱਖ ਦੀ ਹੋਣੀ ਚਾਹੀਦੀ ਹੈ, ਸਿੱਖ ਕੀ ਹੋਣਾ ਚਾਹੀਦਾ, ਸਿੱਖ ਦਾ ਕੀ ਕਰੈਕਟਰ ਹੋਣਾ ਚਾਹੀਦਾ, ਕੀ ਕਿਰਦਾਰ ਹੋਣਾ ਚਾਹੀਦਾ, ਕੀ ਭਾਵਨਾਵਾਂ ਹੋਣੀਆਂ ਚਾਹੀਦੀਆਂ, ਉਹ ਦਰਸਾ ਰਹੇ ਨੇ। ਉਹ ਲਗਾਤਾਰ ਸੇਵਾ ਕਰ ਰਹੇ ਨੇ। ਪਹਿਲੇ ਦਿਨ ਜੋ ਸਪਸ਼ਟੀਕਰਨ ਦਿੱਤਾ ਸੀ, ਉਸ ਦਿਨ ਹੀ ਉਹਨਾਂ ਨੇ ਕਿਹਾ ਸੀ ਕਿ ਮੈਂ ਕੋਈ ਦਲੀਲ ਨਹੀਂ, ਕੋਈ ਤਰਕ ਨਹੀਂ, ਜਾਣੇ ਅਣਜਾਣੇ 'ਚ ਚਾਹੇ ਪੁਲਿਸ ਅਫਸਰਾਂ ਤੋਂ, ਚਾਹੇ ਸਰਕਾਰ ਦੇ ਮੁਲਾਜ਼ਮਾਂ ਤੋਂ, ਚਾਹੇ ਸਰਕਾਰ ਤੋਂ, ਚਾਹੇ ਦਿੱਲੀ ਦੀ ਘੇਰਾਬੰਦੀ ਹੋ ਕੇ ਜਾਲ 'ਚ ਫਸਾਉਣ 'ਚ ਘੇਰਾ ਨੈਰੇਟਿਵ ਸਿਰਜਿਆ ਗਿਆ, ਚਾਹੇ ਕਿਸੇ ਤੋਂ ਵੀ ਕੋਈ ਵੀ ਜਾਣੇ ਅਣਜਾਣੇ 'ਚ ਗਲਤੀ ਹੋਈ ਜਾਂ ਉਹ ਅਸੀਂ ਉਸ ਦੀਆਂ ਮੇਰੀ ਝੋਲੀ 'ਚ ਪਾ ਦਿਓ ਇਹ ਸਾਰੀਆਂ ਗੱਲਾਂ। ਪਰ ਫਿਰ ਵੀ ਉਸ ਤੋਂ ਬਾਅਦ ਜੋ ਹੁਕਮ ਹੋਇਆ, ਅਕਾਲ ਤਖਤ ਸਾਹਿਬ ਦਾ ਹੁਕਮ ਮੰਨ ਕੇ ਸੇਵਾਵਾਂ ਨਿਭਾ ਰਹੇ ਹੈ, ਸੇਵਾ ਕਰ ਰਹੇ ਹੈ ਲਗਾਤਾਰ। ਚਾਹੇ ਸਿੱਖ ਵਿਰੋਧੀ ਤਾਕਤਾਂ ਨੂੰ ਹਜਮ ਨਹੀਂ ਹੋ ਰਿਹਾ ਕਿ ਕਿਸ ਤਰ੍ਹਾਂ ਵੀ ਜੋ ਸਿੱਖ ਸਿੱਖੀ ਕਮਾ ਰਿਹਾ, ਤਖਤ ਦਾ ਬਚਨ ਮੰਨ ਰਿਹਾ, ਉਹ ਉਹਨਾਂ ਤੇ ਨਿੱਜੀ ਹਮਲੇ ਵੀ ਕਰਾਏ ਜਾ ਰਹੇ ਆ। ਤੁਸੀਂ ਵੇਖਿਆ ਹੀ ਆ 3 ਤਰੀਕ ਨੂੰ, 4 ਤਰੀਕ ਨੂੰ। ਪਰ ਫਿਰ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਅਡੋਲ ਉਹ ਸੇਵਾਵਾਂ ਨਿਭਾ ਰਹੇ ਹੈ, ਸੇਵਾ ਕਰ ਰਹੇ ਨੇ।
84 ਤੋਂ ਬਾਅਦ ਹਮਲਾ ਦਰਬਾਰ ਸਾਹਿਬ ਤੇ ਦੁਬਾਰਾ ਫਿਰ 4 ਨੂੰ ਹੋਇਆ, ਉਸ ਨੂੰ ਕਿਵੇਂ ਦੇਖਦੇ?
ਮੈਂ ਸਮਝਦਾ ਬਹੁਤ ਮੰਦਭਾਗੀ ਘਟਨਾ ਗੀ ਕਿ ਤੁਸੀਂ ਵੇਖਿਆ ਕਿ 84 ਤੋਂ ਬਾਅਦ ਕਿਸ ਤਰ੍ਹਾਂ ਤੁਸੀਂ ਵੀ ਜਿਵੇਂ ਜ਼ਿਕਰ ਕੀਤਾ, ਸਵਾਲ ਕੀਤਾ, ਤੇ ਇਹ ਹੁਣ ਹੋਇਆ। ਚਾਹੇ ਚਿਹਰਾ ਰੂਪ ਉਹਦਾ ਕੋਈ ਸੀ, ਚਾਹੇ ਸਿੱਖੀ ਪਹਿਰਾਵੇ 'ਚ ਹੀ ਆਇਆ, ਪਰ ਇਹ ਏਜੰਸੀਆਂ ਨੇ, ਇਹ ਮਤਲਬ ਸਿੱਖ ਵਿਰੋਧੀ ਤਾਕਤਾਂ ਨੇ ਇਹ ਹਮਲਾ ਕਰਾਇਆ। ਪਰ ਅੱਜ ਮੈਂ ਸਮਝਦਾ ਲੋਕ ਹੈਰਾਨ, ਕੋਈ ਬੋਲਦੇ ਨਹੀਂ। ਜਾਂ ਤਾਂ ਫਿਰ ਇਹ ਕਹਿਣ ਜਿਹੜੇ ਰੌਲਾ ਪਾਉਂਦੇ ਆ ਕਿ ਅਸੀਂ ਬੜੇ ਵੱਡੇ ਸਿੱਖ ਹਾਂ, ਕਿ ਜੇ ਜੋ ਚੌੜੇ ਦੀ ਸਪੋਰਟ ਕਰਦੇ ਆ, ਜਾਂ ਤਾਂ ਉਹ ਕਹਿਣ ਵੀ ਚੌੜਾ ਤਖਤ ਨਾਲੋਂ ਵੱਡਾ, ਗੁਰੂ ਨਾਲੋਂ ਵੱਡਾ ਗਾ।
ਇਸ ਕਰਕੇ ਨਾਲੇ ਅਸੀਂ ਕਹਿ ਰਹੇ ਹਾਂ ਵੀ ਸਿੱਖ ਹੈ, ਨਾਲੇ ਜੋ ਅਟੈਕ ਕਰ ਰਿਹਾ, ਦਰਬਾਰ ਸਾਹਿਬ ਤੇ ਗੋਲੀਆਂ ਮਾਰ ਰਿਹਾ ਤੇ ਹਰਮੰਦਰ ਸਾਹਿਬ ਤੇ ਗੋਲੀਆਂ ਮਾਰ ਰਿਹਾ, ਤੇ ਉਹ ਬੰਦੇ ਤੁਸੀਂ ਉਹਨੂੰ ਮਤਲਬ ਸਪੋਰਟ ਕਰ ਰਹੇ ਹੋ।
ਅਕਾਲੀ ਦਲ ਨੂੰ ਕਿੱਥੇ ਦੇਖਦੇ ਹੋ ਅੱਜ ਖੜਾ? 2027 ਦੇ ਵਿੱਚ ਚਰਚਾ ਚੱਲ ਪਈ ਕਿ ਇਹ ਸਜ਼ਾ ਜਿਹੜੇ ਜਥੇਦਾਰ ਵੱਲੋਂ ਇਹ ਅਕਾਲੀ ਦਲ ਖੜਾ ਕਰਨ ਵਾਸਤੇ ਇਹ ਸਜ਼ਾਵਾਂ ਦਿੱਤੀਆਂ ਗਈਆਂ, ਇਸ ਤਰ੍ਹਾਂ ਦੀ ਚਰਚਾ ਜਿਹੜੇ ਵਿਰੋਧੀ
ਨਹੀਂ, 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 ਇਹ ਤਾਂ ਤੁਹਾਨੂੰ ਮੈਂ ਦੱਸਿਆ ਵੀ ਉਹੀ ਗੱਲ ਹੈ। ਉਹ ਤਾਕਤਾਂ ਜਿਨ੍ਹਾਂ ਨੂੰ ਤਖਤ ਸਾਹਿਬ ਦੀ ਪ੍ਰਭੂ ਸੱਤਾ ਬਰਦਾਸ਼ਤ ਨਹੀਂ ਹੋ ਰਹੀ, ਸਿੱਖ ਦੀ ਸਮਰਪਣ ਭਾਵਨਾ ਬਰਦਾਸ਼ਤ ਨਹੀਂ ਹੋ ਰਹੀ, ਉਹ ਏਜੰਸੀਆਂ ਦੇ ਕਹਿਣ ਤੇ ਇਹ ਸੇਮ ਨੈਰੇਟਿਵ ਸਿਰਜ ਰਹੇ ਹੈ। ਪਰ ਇਹ ਇੱਕ ਸਿੱਖ ਦੀ ਕੇਰਾਂ ਤਾਂ ਸਿੱਖੀ ਕਮਾ ਰਿਹਾ। ਪਰ ਹਾਂ, ਜ਼ਰੂਰ ਮਨ 'ਚ ਬਲਬਲੇ ਹੁੰਦੇ ਹੈ ਕਿ ਅਕਾਲੀ ਦਲ ਸਿੱਖ ਕੌਮ ਦੀ ਜਮਾਤ ਹੈ, ਸਿੱਖ ਕੌਮ ਦੀ ਬਾੜ ਹੈ, ਇਹ ਤਕੜੀ ਹੋਣਾ ਚਾਹੀਦਾ। ਇਕੱਲੀ ਸਿੱਖ ਕੌਮ, ਪੰਜਾਬ ਦੀ ਵੀ। ਤੁਸੀਂ ਵੇਖਿਆ ਕਿ ਪੰਜਾਬ 'ਚ ਡਿਵੈਲਪਮੈਂਟ, ਵਿਕਾਸ, ਭਾਈਚਾਰਕ ਸਾਂਝ ਉਦੋਂ ਹੀ ਹੁੰਦੀ ਹੈ ਜਦੋਂ ਅਕਾਲੀ ਦਲ ਆਉਂਦਾ। ਨਹੀਂ ਤੁਸੀਂ ਵੇਖ ਲਓ, ਇੱਥੇ 8 ਸਾਲ ਹੋ ਗਏ, 9 ਸਾਲ ਹੋ ਗਏ, ਡਰਾਮੇ ਹੀ ਹੋ ਰਹੇ ਨੇ। ਵਿਕਾਸ ਡਿਵੈਲਪਮੈਂਟ ਦੇ ਨਾਂ ਤੇ ਕੋਈ ਚੀਜ਼ ਨਹੀਂ। ਸੋ ਅਕਾਲੀ ਦਲ ਵੇਲੇ ਆਪਣੀਆਂ ਯਾਦਗਾਰਾਂ ਬਣਦੀਆਂ, ਸਾਰੇ ਕਾਰਜ ਹੁੰਦੇ ਆ। ਸੋ ਇਸ ਕਰਕੇ ਜ਼ਰੂਰੀ ਹੈ ਕਿ ਤਕੜਾ ਵੀ ਹੋਣਾ, ਪਰ ਇਹ ਜ਼ਰੂਰੀ ਨਹੀਂ ਮਸਲੇ ਨਾਲ ਹੀ ਜੋੜ ਕੇ ਵੇਖਿਆ ਜਾਵੇ। ਪਰ ਇਹ ਤਾਂ ਇੱਕ ਸਿੱਖ ਦੀ ਭਾਵਨਾ, ਇੱਕ ਆਗੂ ਦੀ ਭਾਵਨਾ ਕਿ ਕਿਸ ਤਰ੍ਹਾਂ ਆਗੂ ਹੋਣ ਦੀ ਯੋਗਤਾ ਸਰਦਾਰ ਸੁਖਬੀਰ ਸਿੰਘ ਬਾਦਲ ਦਿਖਾ ਰਹੇ ਨੇ ਕਿ ਸਭ ਕੁਝ ਆਪਣੀ ਝੋਲੀ 'ਚ ਪਵਾ ਕੇ ਉਹ ਸੇਵਾਵਾਂ ਨਿਭਾ ਰਹੇ ਨੇ।